ਲੋ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਮਿੱਤਰੋ? ਘਰ ਪਰਿਵਾਰ ਠੀਕ ਹੈ ਜੀ? ਲੋ ਜੀ, ਅੱਜ ਆਪਾਂ ਪਹੁੰਚੇ ਬਾਈ ਪਿੰਡ mahdipur। ਵੀਰ ਨੇ ਫੋਨ ਕਰਿਆ ਸੀ ਆਪਾਂ ਨੂੰ, ਮੰਗੇ ਭਰਾ ਨੇ, ਆਪਣੇ ਨਾਲ ਬਾਜ਼ੀਆਂ 'ਚ ਵੀ ਮੁੰਡਾ ਆਉਂਦਾ ਰਹਿੰਦਾ। ਕਹਿੰਦਾ ਵੀ ਆਪਾਂ ਨੇ ਥੋੜ੍ਹੇ ਜਿਹੇ ਬੱਚੇ ਇਸ ਕਬੂਤਰ ਵਿੱਚ ਹੈਗੇ sale ਕਰਨੇ ਵਾਲੇ, ਆਪਾਂ ਕਬੂਤਰ sale ਕਰ ਦੇਣੇ ਆ, ਕਿਉਂਕਿ ਬਾਈ ਦਾ ਵੀ ਬਾਈ ਆਪਣਾ ਕੰਮ ਹੈ।
ਫੁੱਲ ਕਾਲੀਆਂ ਵਾਲੇ ਸੱਤ ਤੋਂ ਸੱਤ
ਤੁਹਾਨੂੰ ਪਤਾ ਹੀ ਆ ਵੀ ਕੰਮਕਾਰ ਵਾਲੇ ਬੰਦੇ ਤੋਂ ਬਹੁਤੇ ਫਿਰ ਜ਼ਿਆਦਾ ਕਬੂਤਰ ਸਾਂਭੇ ਵੀ ਨਹੀਂ ਜਾਂਦੇ ਹੈਗੇ। ਮੁੰਡਾ ਇਹਦਾ ਛੋਟਾ ਵੀਰ ਦਾ, ਤਾਂ ਕਰਕੇ ਬਾਈ ਫਿਰ ਥੋੜ੍ਹੀ ਜਿਹੀ ਔਖੀ ਆ ਨੇ। ਵਿੱਚ ਥੋੜ੍ਹੇ ਕਬੂਤਰ ਜਿਹੜੇ ਬੱਚੇ sale ਕਰਨੇ ਵਾਲੇ ਆ, ਕਬੂਤਰ ਵੀ ਆ, ਕਬੂਤਰੀਆਂ ਵੀ, ਬੱਚੇ ਵੀ ਵਿੱਚ sale
ਤੇ ਮਾਂ ਬਾਪ ਇਹਨਾਂ ਦੇ ਬੱਚੇ ਤੇਰੇ ਕੋਲ, ਇਹਨਾਂ ਦੇ ਮਾਂ ਬਾਪ
ਇਹ ਬੜੇ ਦੇਖ ਲਾ ਤੂੰ ਕਬੂਤਰ ਕਿੱਥੇ ਪੁੱਠੇ ਬੈਠੇ ਆ।
ਕਰ ਦੇਣੇ ਕਹਿੰਦਾ ਆਪਾਂ ਨੇ। ਬਾਕੀ ਨਾਲ ਮੇਰੇ ਆਇਆ ਵਾ ਸੁੱਖਾ ਬਾਈ ਆਇਆ ਵਾ, ਬਿੰਦੂ ਬਾਈ ਆਇਆ ਵਾ। ਬਾਈ ਨੂੰ ਮਿਲੋ ਪਹਿਲਾਂ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਠੀਕ ਠਾਕ ਆ ਵੀਰੇ?
ਹੋਰ ਠੀਕ ਠਾਕ? ਵਧੀਆ ਜੀ ਵਧੀਆ, ਐਨ ਠੀਕ ਆ। ਅੱਜ ਪਹੁੰਚ ਗਏ ਫਿਰ ਐਨ ਪਿੰਡ ਮਹਾਦੀਆਂ।
ਹੋਰ ਕਿਆ, ਮੈਂ ਕਿਹਾ ਚੱਲ ਵੀਰ ਪਾ ਸ਼ੌਂਕ ਕਰੀਏ ਨਾਲੇ ਬਹਾਨੇ ਨਾਲ।
ਠੀਕ ਆ ਠੀਕ ਆ ਠੀਕ ਆ ਠੀਕ ਆ। ਪਹਿਲਾਂ ਤੁਹਾਡੇ ਤੋਂ ਹੀ ਸ਼ੁਰੂਆਤ ਕਰੀਏ, ਹੈ ਨਾ?
ਲੈ ਵੀਰੇ ਕਬੂਤਰੀ ਦੇਖ ਬਾਈ, ਬਾ ਕਬੂਤਰ ਬ- ਬੜੇ ਜ਼ਬਰਦਸਤ ਆ ਬਾਈ ਆ।
ਹਾਂ, ਲੈ ਕਰਾ ਦੇ ਫਿਰ ਸ਼ੌਂਕ ਇਹਦਾ, ਪਹਿਲਾਂ ਇਹਦੇ ਨਾਲ ਸ਼ੁਰੂ
ਆ ਚਿੱਟੀਆਂ ਅੱਖਾਂ ਦੀ ਵੀਰੇ,
ਕਿੰਨੀ ਉਹ ਸਰਕਾਰੀ ਅੱਖਾਂ ਦੇ।
ਕਰਦੇ ਹਾਂ ਆਪਾਂ।
ਹੈ ਛੋਟੀ ਕਬੂਤਰੀ ਆ।
ਉਹ ਹੈਗਾ ਇਹਦੇ ਨਾਲ ਲਾਲ ਚੀਨਾ, ਉਹ ਕਬੂਤਰ ਹੈ,
ਹੂੰ
ਅੱਛਾ ਅੱਛਾ,
ਪਰ ਦੇਖ ਲੈ
ਆਹ ਦੇਖੋ
ਉਹ ਆ ਲਾਲ ਚੀਨੀ
ਬਾਈ ਇਹਦੇ,
ਜੀ ਪੱਲੇ।
ਵਾਲਾ
ਹਾਂ,
ਦਸਵੀਂ ਗਲੀ ਚ ਆਉਂਦੀ ਹੈ ਬਾਈ।
ਕਾਲੀਆਂ ਦੀ ਆ, ਕਾਲੀਆਂ ਦਾ ਕਬੂਤਰ ਹੈ।
ਹੂੰ
ਆ ਲਾਲ ਚੀਨੀ ਚਿੱਟੀਆਂ ਦੀ ਕਬੂਤਰੀ ਹੈ,
ਤਿੱਖੇ ਫਰਾਂ ਦੀ ਬਾਈ, ਇਹਦੇ ਉੱਚੇ
ਠੀਕ ਆ।
ਠੀਕ ਹੈ।
ਕਹਿੰਦੇ ਬਾਈ।
ਹੂੰ ਪੰਜੇ ਦਿਖਾਇਓ ਇਹਦੇ ਮਾੜੇ ਜਿਹੇ।
ਤੇ ਖੱਟੀਆਂ ਦਾ ਖੱਟੀਆਂ ਅੱਖਾਂ ਵਾਲੇ ਆ ਆਹ ਵਾਲੀਆਂ, ਠੀਕ ਹੈ।
ਆਹ ਇਹਦੇ ਪੰਜੇ ਆ ਬਾਈ।
ਆ ਕਾਲੀਆਂ ਦਾ ਖੱਟੀਆਂ ਅੱਖਾਂ ਵਾਲਾ
ਸਾਫ ਨਜ਼ਰ ਆਉਂਦੇ ਆ।
ਹਾਂ ਹਾਂ, ਐਨ ਬਾਈ ਕਲੀਅਰ ਆ।
ਆਹ ਜੋੜਾ ਆਪਣਾ ਪਾਸ ਆ ਜਮਾਂ ਹੀ, ਜਿੱਥੇ ਮਰਜ਼ੀ ਬੰਦਾ ਕਬੂਤਰ ਵੀ ਛੱਡ ਦੇਵੇ ਨਹੀਂ ਬਾਜੀ।
ਇਹ ਬਾਈ ਕਬੂਤਰ ਸਾਰੇ ਵੀਰ ਨੇ ਇਹ sale ਕਰਨੇ ਆ, ਤਾਂ ਪੰਜ ਬਾਈ ਕੋਲ ਪਹੁੰਚੇ ਹੋਏ ਆ।
ਆਹ ਇਹ ਸ਼ਾਹ ਕੇ ਵੱਧ ਦੀ ਕਬੂਤਰ
ਬਾਕੀ ਚੱਲਦੇ ਆ ਹੁਣ ਅੰਦਰ ਨੂੰ ਆਪਾਂ, ਨਾਲੇ ਤੁਹਾਨੂੰ ਕਰਾਉਂਦੇ ਇਕੱਲੇ ਇਕੱਲੇ ਕਬੂਤਰ ਦਾ ਸ਼ੌਂਕ।
ਇਹ ਉਹ ਕਬੂਤਰੀ ਲੱਗਿਆ ਵਾ ਇਹ ਇਹਦੇ ਕਿ
ਨਹੀਂ ਨਹੀਂ ਨਹੀਂ, ਉਹ ਤਾਂ ਪੱਠੀ ਆ ਬਾਈ, ਅੱਛਾ ਅੱਛਾ, ਪੱਠੀ ਦੀ। ਹਾਂ,
ਲੈ ਵੀ ਬਾਈ ਕਰਾ ਦੇ ਸੁੱਖੇ ਸ਼ੌਂਕ ਬਾਈ। ਮਿਲੋ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਆ ਜਾ ਤੂੰ ਆਈ ਕੈਮਰਾ ਫੜ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਆ?
ਹਾਂ ਵਧੀਆ। ਤੇ ਵੀਰੇ ਆਪਾਂ ਆਪਣੇ ਮੰਗੇ ਵੀਰ ਕੋਲ ਮਹੱਦੀਆਂ ਪਿੰਡ ਪਹੁੰਚੇ ਅੱਜ, ਕਿਉਂਕਿ ਬਾਈ ਜਿੱਦਾਂ ਕਿ ਪਰ ਕਈ ਭਰਾਵਾਂ ਨੂੰ ਨਾ ਕਬੂਤਰਾਂ ਦੀ ਵੀਰੇ ਲੋੜ ਪੈਂਦੀ ਆ ਹਨਾ, ਕਿਉਂਕਿ ਆਪਾਂ ਵੀਰੇ ਆਪਾਂ ਇਹ ਹੈਲਪ
ਛੱਡ ਦਵਾਂ
ਯਾਰ ਕਿ ਪਿੱਛੇ ਛੱਡ ਲਾ ਇਹਦੇ ਵਿੱਚ।
ਕਰੀਦੀ ਆ ਕਿ ਕੋਈ ਕਿਸੇ ਕੋਲ ਕਬੂਤਰ ਹਨਾ ਪਹੁੰਚ ਜਾਵੇ, ਕਿਉਂਕਿ ਬਾਈ ਮੁੱਲ ਲਵੇ, ਕਿਉਂਕਿ ਹਰ ਕੋਈ ਬੰਦਾ ਯਾਰ ਦਾਣਾ ਪਾਉਂਦਾ ਹਨਾ, ਸਭ ਕੁਝ ਕਰਦਾ, ਕਿਉਂਕਿ ਵੀਰੇ ਮੁੱਲ ਕਬੂਤਰ ਜੇ ਕਿਸੇ ਵੀਰ ਨੇ ਲੈਣੇ ਆ ਨਾ ਤਾਂ ਮੰਗੇ ਵੀਰ ਕੋਲ ਬਾਈ ਕਬੂਤਰ ਵਧੀਆ ਤੇ ਹਨਾ।
ਬਾਈ। ਆਹ ਦੱਸ ਆ, ਦੋ ਕਬੂਤਰ ਟੌਰੀ ਨਹੀਂ ਆਪਣੇ ਕੋਲੇ ਬਸ।
ਪਹਿਲਾਂ ਪਹਿਲਾਂ ਮਿਲਦੇ ਆ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਹਾਂ
ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ ਬਾਈ?
ਹਾਂ ਵੀਰੇ ਵਧੀਆ।
ਬਾਈ ਪਿੰਡ ਬਾਈ ਦਾ ਮਹਾਦੀਆਂ, mahdipur, ਮੰਗਾ ਵੀਰ ਇਹ ਆਪਣਾ, ਆਪਣੇ ਨਾਲ ਤੁਸੀਂ ਬਾਜ਼ੀਆਂ ਪਰ ਵੀ ਕਈ ਵਾਰ ਦੇਖਿਆ ਹੋਣਾ। ਇਹਨੇ ਵੀਰ ਨੇ ਥੋੜ੍ਹੇ ਕਬੂਤਰ ਆਪਣੇ sale ਕਰਨੇ ਆ, ਤਾਂ ਅੱਜ ਆਪਾਂ ਵੀਰ ਕੋਲ ਪਹੁੰਚੇ ਆ। ਠੀਕ ਆ ਜੀ, ਨਾਲ ਬਾਈ ਆਇਆ ਤਾਂ ਬਾਕੀ ਬਿੰਦੂ ਬਾਈ ਆ ਉੱਧਰ। ਬਾਕੀ ਹੁਣ ਕਰਾਉਂਦੇ ਆ ਤੁਹਾਨੂੰ ਆਪਾਂ ਕਬੂਤਰਾਂ ਦਾ ਸ਼ੌਂਕ ਜਿਹੜੇ ਬਾਈ ਨੇ sale ਕਰਨੇ ਆ, ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਫਿਰ ਆਪਾਂ।
ਆ ਬੜੀਆਂ ਜੋੜੀਆਂ ਵੀ ਦਿਖਾ ਦਿੰਦੇ ਰੋਗੇ ਬਾਈ।
ਹਾਂ ਬਾਈ ਕੋਈ ਗੱਲ ਨਹੀਂ, ਦਿਖਾਇਓ ਮਾੜਾ ਜਿਹਾ, ਕਰਾਇਓ ਸ਼ੌਂਕ ਇਕੱਲੇ ਇਕੱਲੇ ਕਬੂਤਰ ਦਾ।
ਇਹ ਬਾਈ ਬੜੀਆਂ ਜੋੜੀਆਂ ਬਾਈ ਕਹਿੰਦਾ ਸਾਡੇ ਕੋਲ ਜਿਹੜੀਆਂ ਅਸੀਂ ਦੇਣੀਆਂ ਕਹਿੰਦਾ।
ਹੂੰ sale ਕਰਨੇ ਵਾਲੀਆਂ ਜਿਹੜੀਆਂ।
ਹਾਂ ਇਹ ਕਬੂਤਰ ਹੈ ਵੀਰੇ, ਇਹ
ਇਹ ਕਬੂਤਰੀ ਆ ਬਾਈ ਲਾਲ ਚੀਨ ਚਿੱਟੀਆਂ ਦੀ
ਲਓ ਜੀ ਆ
ਕਬੂਤਰੀ ਤੇ ਕਬੂਤਰੀ ਤਾਂ ਪਰੇ ਬਹੁਤ ਵੱਡਾ ਯਾਰ ਇਹਦਾ ਤਾਂ ਬਾਈ ਦੇਖ ਲਓ ਤੁਸੀਂ।
ਕਰੋ ਇਹਦਾ ਸ਼ੌਂਕ,
ਦੇਖੋ ਬਾਈ ਇਦਾਂ ਗੱਲ ਆ, ਤੁਸੀਂ ਦੇਖੋ ਫੋਨ ਵੀ ਸਾਡਾ ਤਾਂ ਹੈਗਾ ਤੁਹਾਨੂੰ ਦਿਖਾਉਣ ਦਾ, ਠੀਕ ਆ।
ਕੰਮ ਸਾਡਾ ਦਿਖਾਉਣਾ। ਜਿਹਨੂੰ ਜਿਹੜੀ ਚੀਜ਼ ਪਸੰਦ ਆਉਂਦੀ ਆ ਬਾਈ ਆਪਾਂ ਨੰਬਰ ਦੇ ਦੇਣਾ।
ਹਾਂ ਸਾਡਾ ਕੰਮ ਦਿਖਾਉਣਾ, ਤੁਹਾਨੂੰ ਜਿਹੜੀ ਚੀਜ਼ ਪਸੰਦ ਆ ਤੁਸੀਂ ਆਪਣਾ ਤੁਹਾਨੂੰ ਨੰਬਰ ਦੇ ਦੇਣਾ ਬਾਈ ਦਾ, ਤੁਸੀਂ ਉਹ ਹਿਸਾਬ ਨਾਲ ਫਿਰ ਬਾਈ ਕੇ ਗੱਲ ਕਰਕੇ ਨਾ ਤੁਸੀਂ ਪਿੰਡ ਮਹੱਦੀਆਂ ਪਹੁੰਚ ਸਕਦੇ ਆ।
ਠੀਕ ਆ
ਬਾਈ।
ਠੀਕ ਆ ਬਾਈ, ਪੱਲੇ ਖੋਲ ਕੇ ਦਿਖਾਇਓ।
ਚੀਜ਼ ਦਵਾਂਗੇ ਉਹੀ ਜਿਹੜੀ ਬੰਦਾ ਯਾਦ ਕਰੇ ਸਾਰੀ ਜ਼ਿੰਦਗੀ,
ਨਹੀਂ ਨਹੀਂ ਠੀਕ ਆ,
ਹਾਂ ਹਾਂ
ਠੀਕ ਆ ਨਾ? ਉਹੀ ਗਾਂਡੂ ਪੂਣਾ ਕਰਕੇ ਆਪਾਂ ਕਿਸੇ ਨੂੰ ਚੀਜ਼ ਨਹੀਂ ਦਿੰਦੇ, ਠੀਕ ਨਹੀਂ?
ਨਾ ਨਾ ਠੀਕ ਆ ਠੀਕ ਆ ਠੀਕ ਆ।
ਉਹੀ ਫੁੱਦੂ ਬਣਾ ਕੇ ਕਿਸੇ ਨੂੰ ਚੀਜ਼ ਨਹੀਂ ਦੇਣੀ ਬਾਈ।
ਨਾ ਨਾ ਵਧੀਆ
ਨਾ ਬਾਈ ਆਪਾਂ ਤਾਂ ਵਰਤਦੇ
ਆਪਾਂ
ਬਾਈ ਵਧੀਆ।
ਤੇਰੇ ਕਹਿੰਦੇ।
ਮੁੱਲ ਦੀ ਕਣਕ ਪਾਉਂਦੇ ਆ ਲਿਆ
ਕੱਲਾ ਕੱਲਾ ਦਿਖਾ
ਹਾਂ ਹਾਂ
ਲਿਆ ਕੇ, ਠੀਕ ਆ, ਡੇਲੀ ਦੀ ਡੇਲੀ।
ਬਾਈ, ਮੇਰੀ ਗੱਲ ਸੁਣ, ਕੱਲਾ ਕੱਲਾ ਦਿਖਾ, ਐ ਨਹੀਂ
ਹਾਂ
ਹਾਂ
ਦਿਖਾਉਣੇ, ਪਰ ਖੋਲ ਕੇ ਬਾਈ।
ਮੰਗਿਆ ਫਿਰ ਆਪਾਂ ਕੱਲਾ ਕੱਲਾ ਦਿਖਾ ਦਿੰਦੇ ਆ।
ਆਈ ਮਾੜਾ ਜਿਹਾ ਵਿੱਚ ਤੂੰ।
ਇਹ ਬਾਈ ਕਬੂਤਰੀ ਤੁਹਾਨੂੰ ਦਿਖਾਈ ਹੈ ਜਿਹੜੀ ਹੁਣ, ਇਹ ਬਾਈ ਦੇਖ ਸਕਦੇ ਤੁਸੀਂ, ਇਹ ਕਬੂਤਰੀ ਹੈ ਲੈ, ਲਾਲ ਚੀਨੀ ਕਬੂਤਰੀ ਆ, ਠੀਕ ਆ, ਚਿੱਟੀਆਂ ਅੱਖਾਂ ਦੀ।
ਠੀਕ ਆ, ਪੱਲੇ ਖੋਲ ਕੇ ਦਿਖਾ। ਬਸ ਇੱਦਾਂ ਪੱਲਿਆਂ ਦਾ ਸ਼ੌਂਕ ਕਰਾਉਣਾ ਬਸ, ਬਾਕੀ ਪੰਜੇ ਦਿਖਾ ਦੇਣੇ ਆਪਾਂ।
ਪੱਲੇ ਪੱਲੇ ਦਾ ਬਹੁਤ ਬੜੇ ਬੜੇ ਇਹਦੇ ਤਾਂ, ਆਹ ਕਿੱਡਾ ਪੱਲਾ। ਤੇ ਬਾਈ ਆਹ ਤੁਸੀਂ ਦੇਖ ਸਕਦੇ ਆ ਪੰਜੇ ਇਹਦੇ, ਆਹ ਸੁਰਖ ਪੰਜੇ ਆ ਕਬੂਤਰੀ ਦੇ। ਤੇ ਆਹ ਕਬੂਤਰੀ ਹੋ ਗਈ।
ਠੀਕ ਹੈ ਜੀ।
ਇਹਨਾਂ ਨੂੰ ਕੱਚ ਸਾਈਡ ਕੱਢੀ ਕਿ ਚੱਲ ਇੱਥੇ ਹੀ ਦਿਖਾ ਦੇ, ਪਤਾ ਹੀ ਆ, ਇਹ ਦਿਖਾ ਦੇ ਬਾਈ।
ਨਾ ਨਾ, ਛੱਡੀ ਚੱਲ, ਛੱਡੀ ਚੱਲ, ਬਾਈ ਨੂੰ ਤਾਂ ਪਛਾਣੇ ਹੋਣੀ ਆ।
ਆਹ ਹੈ ਕਬੂਤਰੀ ਦੇ ਨਾਲ ਕਬੂਤਰ ਆ।
ਬਾਈ ਅੜਾ ਕੇ ਵੀ ਦੇਖਣਾ ਜਾ ਕੇ ਬੰਦਾ ਗੁੱਲ ਮਾਰ ਦੇਵੇ, ਕੋਈ ਪੈਸੇ ਨਾ ਦੇਵੇ, ਜਾਂਦਾ ਹੀ ਜੇ ਨਾਲ ਦੇ
ਆਹ ਕਬੂਤਰ ਲੱਗਿਆ ਬਾਈ।
ਛੋਟੀ ਜੀ ਨੋਕ ਆ, ਕਾਲੀਆਂ ਸੁਰਮਈ ਅੱਖਾਂ ਇਹਦੀਆਂ, ਸੁਰਮੇ ਵਰਗੀਆਂ,
ਪਿੰਡ ਵੀ ਚਲੇ ਜਾਵੇ।
ਹੂੰ
ਗਰਦਨ ਵਿੱਚੋਂ ਹੀ ਕਟੋਈ ਜਾਂਦਾ,
ਸ਼ਰਮੀਲੇ ਆ ਬਾਈ ਹੈਂ।
ਸ਼ਰਮੀਲਾ।
ਹੂੰ ਠੀਕ ਆ।
ਹਾਂ ਬਾਈ, ਤੇ ਬਾਈ ਤੁਸੀਂ ਇੱਕ ਗੱਲ ਹੋਰ ਆ, ਤੁਹਾਨੂੰ ਮੈਂ ਦੱਸਦਾ, ਪੱਲਿਆਂ ਦੀ ਕੁਆਲਿਟੀ ਬਹੁਤ ਵਧੀਆ, ਪੱਲੇ ਬਹੁਤ ਲੰਬੇ ਲੰਜੇ ਪੱਲੇ ਆ, ਕਬੂਤਰ ਜ਼ੋਰ ਮਾਰ ਦਿੱਤਾ ਦੇ ਵਿੱਚ।
ਹੂੰ
ਠੀਕ ਆਹ ਦੇਖ
ਥੱਲੇ ਨੂੰ ਬਾਈ ਦੂਏ ਤਰ੍ਹਾਂ ਦਿਖਾਇਆ ਕਰੋ ਮਾੜਾ ਜਿਹਾ, ਪੱਲੇ ਖੋਲ੍ਹਦੇ ਨਾ ਥੱਲੇ ਨੂੰ ਇਹ ਇੱਦਾਂ, ਹਾਂ ਇੱਦਾਂ ਦਿਖਾਇਆ ਕਰੋ। ਜਿਹੜੇ ਵੀਰ ਹੁਣ ਸ਼ੌਂਕੀ ਆ ਉਹ ਕਹਿੰਦੇ ਵੀ ਬਾਈ ਫਿਰ ਚੱਜ ਨਾਲ ਤੁਸੀਂ ਸ਼ੌਂਕ ਨਹੀਂ ਕਰਾਉਂਦੇ, ਕਈ ਵਾਰ ਦਿਖਾ ਨਹੀਂ ਹੁੰਦਾ, ਹੁਣ ਕਬੂਤਰ ਜ਼ੋਰ ਮਾਰਦਾ ਕਈ ਵਾਰ ਹੈ ਨਾ।
ਨਾ ਨਾ ਸਹੀ ਗੱਲ ਆ, ਲੈ ਲੈ। ਹਾਂ,
ਠੀਕ ਆ, ਬਸ ਛੱਡ ਦਿਓ। ਇਹ ਕਬੂਤਰ ਵੀਰੇ ਸਾਰੇ sale ਵਾਲੇ sale ਵਾਲੇ ਹੀ ਆ ਇਹ, ਜਿਹੜੇ ਤੁਹਾਨੂੰ ਆਪਾਂ ਦਿਖਾ ਰਹੇ ਆ, ਠੀਕ ਆ।
ਛੋਟੀ ਜਿਹੀ ਨੋਕ ਕਿੰਨੀ ਕੁ ਨੋਕ ਦੇ ਲੱਗੀ ਕਿੰਨੀ ਕੁ ਕਬੂਤਰ ਦੀ।
ਜਿਹੜੇ ਵੀਰ ਨੇ ਲੈਣੇ ਆ ਬਾਈ, ਉਹ ਆਪਾਂ ਨੰਬਰ ਦੇ ਦੇਣਾ ਵੀਰ ਦਾ।
ਤੇ ਬਾਈ ਆ ਤੁਸੀਂ ਇੱਧਰ ਵੀ ਇੱਕ ਜੋੜਾ ਨੰਬਰ ਦੋ ਤੇ ਆ ਗਿਆ। ਇਹ ਕਾਲੀਆਂ ਦਾ ਅੱਖਾਂ ਦਾ ਕਬੂਤਰ ਆ, ਚਿੱਟੀ ਨੋਕ, ਤੇ ਆ ਇਹਦੇ ਪੱਲੇ ਆ।
ਦੂਏ ਦਿਨ ਦਿਖਾ।
ਬਾਈ ਬ- ਸਰ ਨੇ ਇਹ ਸਾਰੇ ਬੰਦਾ ਅੜਾ ਕੇ ਵੀ ਦੇਖ ਸਕਦਾ ਆਪਣੇ ਘਰੇ ਜਾ ਕੇ।
ਤੇ ਵੀਰੇ ਤੁਸੀਂ ਆਹ ਦੁਮ ਬਾਈ ਤਾਂ ਕੱਟ ਹੋਈ ਵੀ ਆ, ਵੱਡੀ ਲੰਬੀ ਹੋਣੀ ਜ਼ਿਆਦਾ ਦੁਮ, ਲੰਬਾ ਹੋਣਾ ਕਬੂਤਰ, ਲੰਬਾ ਲਾਂਝਾ ਬਾਈ ਕਬੂਤਰ ਬਹੁਤ ਹੈ, ਕਿਉਂਕਿ ਅੱਧੀ ਦੁਮ ਦੇਖ ਲਓ ਹਲੇ ਵੀ ਆਮ ਕਬੂਤਰ ਜਿੰਨਾ ਕੱਟੀ ਹੋਈ ਆ, ਕਾਲੀਆਂ ਅੱਖਾਂ ਦਾ।
ਹੂੰ ਪੂੰਛ ਘੱਟ ਹੋਈ ਆ, ਠੀਕ ਆ, ਬਸ ਛੱਡ ਦੋ। ਠੀਕ ਹੈ ਜੀ।
ਤੇ ਨਾਲ ਇਹਦੇ ਕਬੂਤਰ ਇਹ ਜੌਂਸਰੀ ਕਾਲੀਆਂ ਦੀ ਆ ਕਬੂਤਰੀ, ਇਹ ਜੋੜਾ ਹੈ।
ਅੱਛਾ, ਇਹ ਜੋੜਾ ਹੀ ਆ ਬਾਈ ਹੈਂ।
ਹਾਂ,
ਇਹ ਬਾਈ ਜਿਹੜੇ ਤੁਹਾਨੂੰ ਪਹਿਲਾਂ ਦੋ ਕਬੂਤਰ ਦਿਖਾਏ ਉਹ ਵੀ ਜੋੜੇ ਹੀ ਸੀ, ਆਹ ਵੀ ਜੋੜਾ ਹੀ ਆ, ਇਹ sale ਹੀ ਆ ਬਾਈ ਇਹ।
ਉਹ ਵੀ ਜੋੜਾ ਦਾ, ਇਹ ਵੀ ਜੋੜਾ ਏ। ਹਾਂ,
ਆਹ ਕਰ ਲਓ ਕਬੂਤਰੀ ਦਾ ਸ਼ੌਂਕ
ਪੱਲੇ ਦਾ ਚੜੇ ਪਏ ਪੱਲੇ ਪੂਰੇ।
ਹੈ ਵੀ ਬਾਈ। ਚਲੋ ਆਏ ਆ, ਨਹੀਂ ਤਾਂ ਕੱਟ ਕਬੂਤਰ ਹੁੰਦੇ ਆ। ਇਹ ਸਾਰਾ ਬਾਈ ਨੇ ਰੱਖੇ ਵੇ, ਤੁਸੀਂ ਡਾ ਕੇ ਵੀ ਚੈੱਕ ਕਰ ਸਕਦੇ ਆਪਣੇ ਘਰੇ ਜਾ ਕੇ ਵੀ ਕਬੂਤਰ ਕਿੱਦਾਂ ਹਨਾ।
ਤੇ ਇੱਕ ਜੋੜਾ ਬਾਈ ਆ ਗਿਆ ਆਹ,
ਇਹ ਵੀ ਖੱਟੀਆਂ ਅੱਖਾਂ ਦਾ।
ਠੀਕ ਹੈ। ਹਾਂ,
ਠੀਕ ਹੈ।
ਇਹ ਕਬੂਤਰ,
ਕਬੂਤਰ ਹੈ ਇਹ ਕੈਂਚੀ ਦਾ ਹਨਾ,
ਹਾਂ ਇਹ ਵੱਡਾ ਪੁਰਾਣਾ ਵਾਲਾ।
ਇਹ ਪੁਰਾਣਾ ਕਬੂਤਰ ਆ
ਹਾਂ
ਇਹ ਪੁਰਾਣਾ ਕਬੂਤਰ ਆ ਬਾਈ ਦਾ ਬਾਈ ਇਹ।
ਨਾ।
ਆਹ ਦਿਖਾ ਦਿਓ।
ਠੀਕ ਆ ਜੀ।
ਨਾ ਬਾ
ਇਹ ਇਹਦੇ ਨਾਲ ਹੈਗੀ ਮਾਦੀ ਜਰਦੀ ਹੈਂ। ਹਾਂ
ਕਈ ਵੀਰ ਬਾਈ ਜੋੜਿਆਂ ਦੇ ਸ਼ੌਂਕੀ ਹੁੰਦੇ ਆ, ਜਿਹੜੇ ਕਹਿੰਦੇ ਆ ਵੀ ਜੋੜੇ ਲੈਣੇ ਆਪਾਂ ਹਨਾ, ਵੀ ਆਪਾਂ ਬੱਚੇ ਕਢਾਉਣ ਵਾਸਤੇ, ਇਹ ਤਾਂ ਕਰਕੇ ਬਾਈ ਤੁਹਾਨੂੰ ਆਪਾਂ ਜੋੜਿਆਂ ਦਾ ਵੀ ਸ਼ੌਂਕ ਕਰਾ ਰਹੇ ਹਾਂ ਨਾ।
ਹਾਂ ਹਾਂ, ਕਿਉਂਕਿ ਬਾਈ ਹੋਰ ਜਦੋਂ ਮਨ ਡੱਬਾ ਡੱਬਾ ਫੜ ਕੇ ਅੱਜ
ਕੋਈ ਨਹੀਂ ਕੋਈ ਨਹੀਂ, ਮੈਂ ਮੂਹਰੇ ਹੀ ਖੜਾ ਬਾਈ, ਕੋਈ ਚੱਕਰ ਨਹੀਂ। ਲਓ ਜੀ, ਆਹ ਦੇਖੋ ਅਗਲਾ ਲਾਲ ਚੀਨਾ ਹੈ ਵੀ।
ਬਾਈ। ਹਾਂ ਲਓ ਜੀ ਮਿੱਤਰੋ, ਆ ਵੀ ਦੇਖੋ ਤੁਸੀਂ ਇੱਧਰ ਕਬੂਤਰੀ ਜੌਂਸਰੀ ਕਬੂਤਰੀ ਆ, ਚਿੱਟੀਆਂ ਅੱਖਾਂ ਦੀ।
ਜਾ ਮਾਲਾ ਬਾਜ਼ਾਰ ਵਾਂਗੂ,
ਬਸ ਕੋਈ ਨਹੀਂ ਕੋਈ ਨਹੀਂ, ਪੱਲੇ ਦਿਖਾ ਦਿਓ ਇਹਦੇ,
ਕਿਉਂਕਿ ਬਾਈ ਜਿੱਦਾਂ ਕਿ ਆਪਾਂ ਜੋੜਿਆਂ ਨੂੰ ਆਪਣੇ ਨਿਸ਼ਾਨੀਆਂ ਲਾ ਕੇ ਰੱਖਦੇ ਹਨਾ, ਕਿਉਂਕਿ ਬਾਈ ਨੇ ਕੋਲ ਇਹਨਾਂ ਦਾ ਬਲੱਡ ਹੈਗਾ ਇਹ ਤਾਂ ਤਾਂ ਬਾਈ ਦੇਣ ਲੱਗਾ, ਵੱਧ ਹੋ ਗਏ ਤੇ ਕਬੂਤਰ ਤਾਂ ਦੇਣ ਲੱਗਿਆ।
ਕੱਟ ਕਰਿਓ ਹਨਾ।
ਹਾਂ,
ਠੀਕ ਆ,
ਕਿਉਂਕਿ ਇਹਨਾਂ ਦਾ ਬਲੱਡ ਇਹਨਾਂ ਕੋਲ ਰੱਖਿਆ ਹੋਇਆ ਬਾਈ ਨੇ ਆਪਣਾ ਸਾਂਭ ਕੇ, ਤੇ ਆਹ ਜਿਹੜੇ ਹੈਗੇ ਆ ਇਹ ਤੁਹਾਨੂੰ ਦੇਣ ਲੱਗਿਆ ਕਹਿੰਦਾ ਮੈਂ ਬੜੇ ਜਿਹੜੇ ਮੇਰੇ ਕੋਲ ਜ਼ਿਆਦਾ ਹੋ ਗਏ ਨਾ ਇਸ ਸੀਜ਼ਨ, ਇੱਕ ਇੱਕ ਰੋਕ ਲਿਆ ਤਾਂ ਹੈ।
ਪੰਜੇ ਦਿਖਾ ਦਿਓ, ਪੰਜੇ। ਠੀਕ ਆ ਜੀ,
ਆਹ ਕਬੂਤਰ ਇਹਦੇ ਨਾਲ ਇਹ ਵੀ ਜੌਂਸਰਾ ਹੈ ਧੀਆਂ ਦਾ,
ਕਰ ਲਓ ਬਾਈ ਸ਼ੌਂਕ, ਜਿਹਨੂੰ ਜਿਹੜੀ ਚੀਜ਼ ਪਸੰਦ ਆਉਂਦੀ ਹੈ ਨਾ।
ਇਹ ਉਡਾਇਆ ਹੋਇਆ ਵੀ ਆ, ਇਹ ਰੰਗ ਲੱਗਿਆ ਹੋਇਆ ਤੇ।
ਇਹ ਉੜੇ ਵੇ ਆ ਕਬੂਤਰ ਸਾਰੇ। ਬਾਈ ਨਾਲ ਆਪਾਂ ਕੰਟੈਕਟ ਨੰਬਰ ਦੇ ਦੇਣਾ, ਜਿਹਨੂੰ ਵੀ ਬਾਈ ਲੋੜ ਹੋਈ ਆਪਣਾ ਫੋਨ ਕਰਕੇ ਲੈ ਕੇ ਜਾ ਸਕਦੇ ਆ।
ਆਹ ਕਬੂਤਰ
ਇਹ ਬਾਈ ਕਾਲੀਆਂ ਦਾ ਕਬੂਤਰ, ਲਾਲ ਚੀਨਾ ਕਬੂਤਰ ਆ, ਗੁੱਲ ਆ ਇਹਦੇ ਲਾਲ।
ਹੂੰ ਠੀਕ ਆ, ਇਹ ਜੋੜੇ ਹੀ ਆ ਨਾ।
ਹਾਂ ਹਾਂ ਇਹਦੇ ਇਹਦੇ ਪਰ ਕੱਟੇ ਹੋਏ ਆ।
ਠੀਕ ਆ,
ਇਹ ਵੱਡਾ ਪੁਰਾਣਾ ਵੱਧਾ
ਹਾਂ ਹਾਂ ਬਾਈ ਵਧੀਆ ਕਬੂਤਰ, ਇੱਕ ਨੰਬਰ ਕਬੂਤਰ ਆ, ਕਿਉਂਕਿ ਬਾਈ ਹੱਥ 'ਚ ਫੜੇ
ਜਿਹੜਾ ਕਬੂਤਰ ਵੱਧ
ਪੰਜੇ ਦਿਖਾਇਓ,
ਤੇ ਜਾਨਵਰ ਦਾ ਹਾਂ
ਪੁਰਾਣਾ ਹੋਊਗਾ ਨਾ ਬਾਈ, ਜਿਵੇਂ ਚਾਰ ਚਾਰ ਤਿੰਨ ਤਿੰਨ ਚਾਰ ਸਾਲ।
ਪੰਜੇ ਦਿਖਾਈ ਬਾਈ,
ਪਤਾ ਲੱਗੇ ਜਾਂਦਾ ਕਬੂਤਰ ਦਾ, ਜਾਮ ਆ ਕਬੂਤਰ ਊਂ ਵੀ ਇਹ।
ਹਾਂ, ਮਾਦੀ ਵਾਲੀ ਚੰਗੀ ਹੈ ਨਾ ਆ ਮਾਦੀ ਦਾ।
ਪੰਜੇ ਦਿਖਾਈ ਬਾਈ ਇਹਦੇ,
ਹੂੰ
ਪੂਰਾ ਦਿਖਾਇਆ ਕਰ ਐਨ ਪੂਰਾ।
ਪੰਜਾਂ 'ਚ ਤਾਂ ਕੁਛ ਨਹੀਂ ਹੁੰਦਾ, ਪੰਜੇ ਪੰਜਾਂ 'ਚ ਕਿਆ ਹੈਂ,
ਨਾ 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 ਨਾ, ਦੇਖਣੇ ਵਾਲੇ ਬਹੁਤ ਚੀਜ਼ਾਂ ਦੇਖਦੇ ਵੀਰੇ।
ਪੰਜੇ ਦਾ ਧੁੱਪਾਂ ਮਾ ਕਬੂਤਰ ਛੱਡਦੇ ਗਰਮੀ 'ਚ ਆਪੇ ਸੜ ਜਾਂਦੇ ਆ।
ਪਤਾ ਕਿਆ, ਜਿਹਨੂੰ ਪਛਾਣ ਆ, ਹੁਣ ਹਰੇਕ ਬੰਦੇ ਨੇ ਆਪਣੀ ਆਪਣੀ ਚੀਜ਼ ਦੇਖਣੀ ਆ।
ਆ ਲਾਲ ਚੀਨੀ ਕਬੂਤਰ
ਹਾਂ ਲੈ ਪੇਪਰ ਸਿਰਾ ਕਬੂਤਰੀ ਦਾ
ਫਿਰ ਬਾਈ ਕਹਿਣ ਲੱਗ ਜਾਂਦੇ ਨਾ ਵੀ ਬਾਈ ਪੂਰਾ ਤੁਸੀਂ ਦਿਖਾਉਂਦੇ ਨਹੀਂ ਕਬੂਤਰ ਐ ਨਾ।
ਇਹਨੇ ਬਹੁਤ ਦੁਖੀ ਕਰਿਆ ਸਾਲੇ ਨੇ ਮੈਨੂੰ।
ਇਹ ਨਹੀਂ ਹੱਥ ਜਾਂਦਾ।
ਹੱਥ 'ਚ ਨਹੀਂ ਆਉਂਦਾ ਹੈਗਾ।
ਠੀਕ ਆ, ਛੱਡ ਦੋ ਜੀ, ਇਹ ਵੀ ਕੱਟ ਆ।
ਪੰਜੇ
ਕਾਲਾ ਚੀਨਾ ਆ ਗਿਆ ਜੀ,
ਆਹ ਲਓ ਬਾਈ, ਕਈ ਆਪਣੇ ਜਿੱਕਣਾ ਕਿ ਕਾਲੇ ਚੀਨਿਆਂ ਦੇ ਵੀ ਫੈਨ ਹੁੰਦੇ ਆ, ਕਿਉਂਕਿ ਬਾਈ ਹਰ ਇੱਕ ਬੰਦੇ ਨੂੰ ਹਰ ਤਰ੍ਹਾਂ ਦਾ ਕਬੂਤਰ ਪਸੰਦ ਆ, ਹਰ ਇੱਕ ਕਲਰ ਦਾ।
ਪਿੱਛੇ ਨੂੰ ਰੱਖ ਦੋ।
ਤੇ ਇਹ ਆ ਕਾਲਾ ਚੀਨਾ ਕਬੂਤਰ ਵੀਰੇ,
ਆ ਲਓ ਜੀ, ਇਹਦੇ ਪੱਲੇ ਆ ਬਾਈ।
ਸਾਰਾ ਕਬੂਤਰ ਚੌੜਾ ਆ, ਦੇਖੋ ਕਿੰਨੇ ਚੌੜੇ ਪੱਲੇ ਇਹਦੇ,
ਹੂੰ
ਠੀਕ ਆ। ਤੇ ਇੱਧਰ ਵੀ ਆਹ ਅੱਖਾਂ ਕਬੂਤਰ ਦੀ।
ਘਰੇ ਉਡਾ ਕੇ ਵੀ ਦੇਖ ਸਕਦਾ, ਉੱਡਦਾ ਬਹੁਤ ਆ।
ਅੱਛਾ
ਹਾਂ ਹਾਂ ਹੈਗਾ ਦੋ ਸਾਲ ਦਾ ਵਾ, ਉਡਾ ਕੇ ਦੇਖ ਸਕਦਾ।
ਪੰਜੇ ਦਿਖਾਇਓ ਇਹਦੇ, ਇਹ ਡੱਕੇ ਆ ਬਾਈ ਪੈਰਾਂ ਪਰ।
ਸੱਤ ਤੋਂ ਸੱਤ ਘਰੇ ਸਾਡੇ ਕੋਲੇ ਉੱਡਦਾ ਹੁੰਦਾ ਸੀ ਇਹ।
ਆ ਦੇਖੋ ਮੋਜਾ ਹੈ ਡੱਕਿਆਂ ਵਾਲਾ।
ਠੀਕ ਆ ਵੀਰੇ। ਬਾਈ ਕਹਿੰਦਾ ਬਾਈ ਉੱਡਦਾ ਪੂਰਾ ਤਾਂ ਸਾਡੇ ਕੋਲ ਸੱਤ ਤੋਂ ਸੱਤ ਵੀ ਕਰਿਆ ਹੋਇਆ ਕਬੂਤਰ ਨੇ, ਕਿਉਂਕਿ ਦੋ ਸਾਲ ਪਹਿਲਾਂ ਵੀ ਕਹਿੰਦਾ ਉਡਾ ਕੇ ਦੇਖਿਆ ਹੋਇਆ ਸੀ ਇਹ, ਤੇ ਹੁਣ ਇਹ ਜੋੜਿਆਂ 'ਚ ਪਾਇਆ ਵਾ ਤਾਂ,
ਹੁਣ ਯਾਰ। ਹਾਂ,
ਠੀਕ ਆ,
ਹੁਣ ਇਹ ਜੋੜਿਆਂ 'ਚ ਪਾਇਆ ਵਾ ਤਾਂ ਬਾਈ ਬਾਈ ਨੇ।
ਆਹ ਕਬੂਤਰੀ ਇਹਦੇ ਨਾਲ।
ਛੱਡ ਦੋ ਬਸ, ਕੋਈ ਨਹੀਂ।
ਇਹ ਕਾਲੀ ਚੀਨੀ ਕਬੂਤਰੀ ਆ, ਆਹ ਦੋ ਜੋੜਾ।
ਹਾਂ ਨਾ ਉੱਡਣ ਵਾਲੇ ਦਿਖਾ ਦਿੰਦਾ ਮੈਂ ਤੁਹਾਨੂੰ ਉੱਡਣ ਵਾਲੇ।
ਇਹ ਵੀ ਕਲਸਰੀ ਕੱਟੀਆਂ ਦੀ ਆ।
ਪੱਲੇ ਦਾ ਚੱਲ ਕੱਟੇ ਹੋਏ ਆ।
ਹੂੰ, ਕੱਟ ਕਰਿਆ ਵੀ ਕਬੂਤਰੀ।
ਨੌਂਦਰਾ ਨੋਕ ਨਾਲ ਦੀਆਂ ਹੀ ਆ।
ਹੂੰ,
ਆਹ ਦੇਖ ਲੈ ਕਬੂਤਰ, ਇਹ ਉਡਾ ਉੱਡਣ ਲਈ ਆ ਕਬੂਤਰ।
ਲਓ ਬਾਈ ਜੀ, ਇਹ ਖਾਦਨਾ ਉਡਾ ਉਡਾ ਵੀ ਸਕਦੇ ਤੁਸੀਂ।
ਚਿੱਟੀਆਂ ਅੱਖਾਂ ਦਾ ਵੀਰੇ ਇਹ।
ਹਾਂ,
ਠੀਕ ਹੈ ਜੀ, ਠੀਕ ਆ।
ਆਹ ਨਾ ਜੀ।
ਇਹ ਵੀ ਕੱਟ ਕਰਿਆ ਵਾ ਬਾਈ ਨੇ, ਹੈਂ।
ਹਾਂ,
ਠੀਕ ਆ।
ਬਾਹਰ ਕੱਢਦਾ ਹੋਣਾ ਫਿਰ ਇਹਨੂੰ।
ਇਹ ਡੱਕੇ ਵੀ ਆ ਪਹਿਲਾਂ ਮੋਜਾ
ਉਹ ਥੱਲੇ ਛੱਡ ਛੁੱਟ ਦਿੰਦੇ
ਹੂੰ,
ਪੈਰ ਮੋਜਾ।
ਆਹ ਦੇਖ ਬਾਈ, ਆਹ ਕਬੂਤਰੀ ਆ ਆਪਣੀ ਕਲਸਰੀ, ਜਿੰਨਾ ਮਰਜ਼ੀ ਤੜੇਕ ਕਬੂਤਰ ਹੋਵੇ ਇਹਦੇ ਨਾਲ ਲਾ ਦੇ, ਜਮਾ ਹੀ ਨਹੀਂ ਜਾਂਦੇ ਹੈਗੇ।
ਠੀਕ ਆ, ਠੀਕ ਆ।
ਜਿੰਨਾ ਮਰਜ਼ੀ ਤੜੇਕ ਹੋਵੇ ਬੰਦੇ ਦਾ ਕਬੂਤਰ,
ਲਓ ਬਾਈ, ਇਹ ਕਬੂਤਰੀ ਜਾਮ ਆ, ਮਤਲਬ ਕਿਸੇ ਵੀ ਕਬੂਤਰ ਨੂੰ ਜਾਮ ਕਰਦੀ ਬਾਈ ਕਹਿੰਦਾ, ਕਿਸੇ ਤੇ ਵੀ ਲਾ ਦੋ ਕਹਿੰਦਾ ਇਹਨੂੰ, ਕਿਉਂਕਿ ਬਾਈ ਹਰ ਬੰਦੇ ਨੂੰ ਆਪਣੀ ਆਪਣੀ ਨਸਲ ਜੇ ਰੱਖੇ ਮੈਨੂੰ ਪਤਾ ਹੁੰਦਾ ਬਲੱਡ ਦਾ।
ਪੱਠੇ ਜਾਮ ਕਰ ਦਿੰਦੀ ਬਾਈ, ਪੱਠੇ ਜਿਹੜੇ ਪੱਠੇ ਹੋਣਗੇ ਜਾਮ ਹੋਣਗੇ।
ਹਾਂ ਹਾਂ, ਆਹੋ ਪੱਠੇ ਹੀ ਹੋਣਗੇ ਕਹਾਂ ਜਾਮ।
ਜਮਾ ਨਹੀਂ ਜਾਂਦੇ। ਆਹ ਕਬੂਤਰ ਵੀ ਬਹੁਤ ਆਪਣਾ ਘਰੇ ਉੱਡਦਾ ਹੁੰਦਾ ਸੀ ਪਹਿਲਾਂ। ਆਹ ਕਬੂਤਰ ਇਹ ਵੀ ਬਹੁਤ ਉੱਡਦਾ ਹੁੰਦਾ ਸੀ ਆਪਣਾ, ਟਾਂਗਾ ਵਾ ਕਬੂਤਰ।
ਠੀਕ ਆ।
ਹਾਂ,
ਲਓ ਜੀ, ਟਾਂਕਾ ਆ ਗਿਆ ਭਾਈ।
ਲਓ ਜੀ ਬਾਈ, ਦੇਖੋ ਕਬੂਤਰ ਚੰਗਾ
ਅੜਾ ਕੇ ਵੀ ਦੇਖਣਾ ਹੋਵੇ ਬੰਦਾ ਇਹਨੂੰ
ਦੂਈ ਅੱਖ ਦਿਖਾਇਓ।
ਚੰਗਾ ਹੈ।
ਦੁਬਾਰੇ ਪੱਟ ਕੇ ਸਰ ਕੱਢ ਕੇ ਅੜਾ ਸਕਦਾ।
ਇੱਧਰ ਵੀ
ਇੱਧਰਲੀ ਟਾਂਗੀ ਆ।
ਇੱਧਰ ਟਾਂਕ 'ਚ ਟੀਰ ਆ ਬਾਈ, ਟਾਂਕਾ ਇਹ
ਆਹ ਕਬੂਤਰ ਚੰਗਾ ਬਾਈ।
ਕਾਲਾ ਚੀਨਾ।
ਆਹ ਦੋ ਤਾਂ ਯਾਰ ਟੋਰੀਓ ਨੇ।
ਇਹ ਕਿਹੜੇ ਕਬੂਤਰ ਇਕੱਠੇ ਕਿਹੜੇ ਕਬੂਤਰ ਨੇ ਬਾਈ ਇਹ?
ਕਿਹੜਾ?
ਛੱਡ ਦੇ ਬਾਈ, ਛੱਡ ਦੇ।
ਇਹ
ਉਹ ਇਹ ਤਾਂ ਬੰਦਾ ਗਿਫਟ ਕਰਕੇ ਗਿਆ ਸੀ ਮੈਨੂੰ। ਆ ਦੋਨੇ ਤਾਂ ਰਾਜੂ ਦਾ ਨਹੀਂ ਹੈਗੇ, ਉੜਦੇ ਨੇ ਸਾਲੇ, ਭੈਣ ਥੋੜਾ ਲੱਠਿਆਂ ਵਰਗੇ ਨੇ।
ਰਾਜੂ ਹੈ।
ਉਹ ਸਿਰਾਜੀ ਕਬੂਤਰ ਹੈ,
ਹਾਂ
ਇੱਕ ਉੱਪਰ ਦਿਖਾ ਦੇ, ਉੱਪਰ ਦਿਖਾ ਦੇ ਬੈਠ ਦਾ
ਸਿਰਾਜੀ ਹੈ।
ਨਾ ਨਾ
ਹਾਂ ਉਹ ਅੱਛਾ
ਹੈ ਅਸਲੀ ਆ।
ਅਸਲੀ ਹੈ ਇਹ, ਉੜਦੇ ਬਹੁਤ ਨੇ, ਮਤਲਬ ਛਤਰੀ ਨਹੀਂ ਆਉਂਦੇ ਹੈਗੇ ਇਹ।
ਅੱਛਾ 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 ਅੱਛਾ।
ਹਾਂ ਹਾਂ, ਟੋਰੀ ਨਹੀਂ ਇਹ, ਇਹ ਦਿਨੋਂ ਦਾ ਰੰਗ ਛਾਂਟੀ ਆ ਰਹਿੰਦੇ ਨੇ।
ਇਹ ਟੋਰੀ ਹੈ ਇਹ। ਠੀਕ ਆ। ਜੇ ਵੀ ਕਿਸੇ ਨੇ ਬਾਈ ਲੈਣੇ ਹੋਵੇ ਤਾਂ ਦੇਖ ਲਿਓ,
ਹਲੇ ਪੱਠੇ ਆ ਨਾ ਇਹ?
ਹਾਂ,
ਬਾਈ ਨਾਲ ਕੰਟੈਕਟ ਕਰ ਲਿਓ। ਇਹ ਟੋਰੀ ਆ ਬਾਈ, ਇਹ
ਆਰੇ ਆਹ ਦੇਖ ਲੈ, ਇਹ ਦਿਨੋਂ ਦਿਨ ਇਹਨਾਂ ਨੇ ਰੰਗ ਛਾਂਟੀ ਹੋ ਜਾਣਾ
ਨਹੀਂ, ਇਹਦੇ ਨੱਕ ਮੋਟਾ ਹੋਣ ਲੱਗ ਗਿਆ।
ਟੋਰੀ ਆ ਬਾਈ ਇਹ।
ਸਰਾਜੀ ਕਬੂਤਰ ਇਹ ਆਹ ਨੱਕ ਆਹ ਮੋਟਾ ਹੋਣ, ਸਰਾਜੀ ਹੈ।
ਹੈ। ਉਹ ਨਹੀਂ, ਸਲਾਜੀ ਹੋਵੇ, ਇਹ ਛੋਟੇ ਹੁੰਦੇ ਹੀ ਸਲਾਜੀ ਹੋਣੇ ਚਾਹੀਦੇ ਨੇ।
ਹੈਂ, ਨੱਕ ਦਾ ਤੇ ਮੋਟਾ ਜਿਹਾ ਹੁੰਦਾ ਇਹਦਾ। ਮੈਂ ਕਿਹਾ ਆਹ ਦੇਖ, ਆਹ ਚੀਜ਼ਾਂ
ਨਹੀਂ ਨਹੀਂ ਨਹੀਂ, ਇਹ ਤਾਂ ਹੁਣ ਪੱਠੇ ਕਬੂਤਰ ਬਣੇ ਹੋਏ ਨੇ।
ਇਹਨਾਂ ਦੇ ਪਰ ਛੋਟੇ ਹੁੰਦੇ ਆ।
ਕਈ ਹੋ ਜਾਂਦੇ ਆ, ਕਈ ਮਿੱਠ ਨਿਕਲ ਜਾਂਦੇ ਮਿੱਠੇ ਹੋ ਜਾਂਦੇ।
ਹੂੰ ਹੈਂ, ਆਹੋ ਹੋ ਜਾਂਦਾ।
ਠੀਕ ਆ।
ਇਹ ਤਾਂ ਬੰਦਾ ਆਪਾਂ ਨੂੰ ਗਿਫਟ ਦੇ ਗਿਆ ਸੀ।
ਲਓ ਬਾਈ, ਜੇ ਤੁਸੀਂ ਲੈਣੇ ਆ ਆ ਵੀ ਤੁਸੀਂ ਲੈ ਜਾ ਸਕਦੇ ਆ। ਬਹੁਤ ਪਿਆਰਾ ਦਾ ਕਲਰ ਹੈ ਇਹਨਾਂ ਦਾ ਵੀ।
ਇਹ ਟੋਰੀ ਆ।
ਆਹ ਦੇਖ ਬਾਈ, ਆ
ਹਾਂ,
ਠੀਕ ਆ।
ਵੀ ਆ ਬੰਦਾ ਉਡਾ ਸਕਦਾ ਇਹਨੂੰ ਵੀ ਜਾ ਕੇ। ਆਹ ਪਿਛਲੇ ਸਾਲ ਉੱਡਦਾ ਰਿਹਾ ਢਾਈ ਢਾਈ ਤਿੰਨ ਤਿੰਨ ਵਜੇ ਤੱਕ, ਮਤਲਬ ਹੁਣ ਬੰਦੇ ਨੂੰ ਬਾਜ਼ੀਆਂ ਜਿਤਾ ਦੂ ਇਹ।
ਅੱਛਾ, ਠੀਕ ਆ।
ਹਾਂ, ਆਹ ਕਬੂਤਰ ਵੀ
ਲਾਲ ਚੀਨਾ।
ਲਓ ਬਾਈ, ਇਹ ਬਾਈ ਨੇ ਇਹ ਵੀ ਉਡਾਇਆ ਪਿਆ।
ਹਾਂਜੀ ਹਾਂਜੀ ਹਾਂਜੀ।
ਇਹਦੇ ਰੰਗ ਵੀ ਹੁਣ ਤੱਕ ਆ ਦੇਖੋ ਲੱਗਿਆ ਵਾ ਝਾਲਰ, ਪੱਟੀਆਂ ਮਾਰੀਆਂ ਵੀਆਂ।
इसको यार मैंने डाल दिए थे दस हजार पच्चीस सौ का एक दिया था।
ਤੇ ਇੱਧਰ ਵੀ ਆ।
ਇਹ ਐ ਸੀਜ਼ਨ ਵੀ ਬਾਈ ਕਹਿੰਦਾ ਤੁਸੀਂ ਉਡਾ ਸਕਦੇ, ਕੋਈ ਵੀ ਬੰਦਾ ਜਿਹਨੇ ਲੈ ਕੇ ਜਾਣਾ।
ਹਾਂ, ਪਿਛਲੇ ਸਾਲ ਦਾ ਇਹ ਉੜਦਾ ਰਿਹਾ ਆਪਣੇ ਕੋਲੇ ਫੁੱਲ ਵਧੀਆ।
ਠੀਕ ਆ।
ਠੀਕ ਆ।
ਹਾਂ, ਆਹ ਕਬੂਤਰੀ ਆ ਆਪਣੇ ਕੋਲ ਫਟੀ ਆ।
ਇਹ ਵੱਡੀ ਕਬੂਤਰੀ ਆ ਵੀਰ, ਜਰਦੀ ਅੱਖਾਂ 'ਚ।
ਇਹ ਬਾਈ ਬੜੇ ਜੋੜਿਆਂ ਚੋਂ ਹੈ।
ਹਾਂ,
ਜੇ ਕਿਸੇ ਨੂੰ ਵੀਰ ਨੂੰ ਪਸੰਦ ਆਉਂਦੇ ਤਾਂ ਜਿਹੜਾ ਮਰਜ਼ੀ ਤੁਹਾਨੂੰ ਜਿਹੜੇ ਦਿਖਾਏ ਆ ਬਾਈ ਉਹ ਲੈ ਕੇ ਜਾ ਸਕਦੇ ਆ ਨਾ। ਬਾਈ ਦਾ ਨੰਬਰ ਦੇ ਦੇਣਾ ਤੁਹਾਨੂੰ ਆਪਾਂ ਨੇ। ਠੀਕ ਹੈ ਜੀ, ਬਸ ਹੋ ਗਏ।
ਹਾਂ,
ਹੋ ਗਿਆ।
ਠੀਕ ਆ। ਬਾਕੀ ਬਾਈ ਦੇਖ ਲਓ, ਹੁਣ ਮੈਂ ਤੁਹਾਨੂੰ ਇੱਕ ਵਾਰ ਇੱਦਾਂ ਘੁਮਾ ਕੇ ਦਿਖਾ ਦਿੰਦਾ ਵੀਡੀਓ 'ਚ ਨੂੰ।
ਇਹ ਬਾਈ ਆਹ ਦੇਖ ਲਓ ਤੁਸੀਂ ਆਹ।
ਕਬੂਤਰ ਕੋਈ ਮਾੜਾ ਨਹੀਂ ਹੈਗਾ ਬਈ।
ਜਿਹੜੇ ਬਾਈ ਆ ਕਬੂਤਰ ਤੁਹਾਨੂੰ ਦਿਖਾਏ ਆਪਾਂ ਨੇ, ਇਹ ਸਾਰੇ ਕਬੂਤਰ ਸੇਲੇ ਆ। ਠੀਕ ਹੈ ਜੀ।
कोई ना कोई के लिए बंदा भेज देता है।
ਜੇ ਕਿਸੇ ਵੀਰ ਨੂੰ ਬਾਈ ਪਸੰਦ ਆਉਂਦੇ ਆ ਤਾਂ ਬਾਈ ਦਾ ਆਪਾਂ ਨੇ ਕੰਟੈਕਟ ਨੰਬਰ ਪਾ ਦੇਣਾ, ਬਾਈ ਨੂੰ ਕਾਲ ਕਰ ਲਿਓ। ਪਿੰਡ ਬਾਈ ਦਾ ਹੈਗਾ mahdipur (Machhiwara), ਦੇ ਲਾਗੇ ਹੀ ਪੈਂਦਾ ਇਹ।
आज कल वीडियो डालेंगे आप।
ਯਾਰ ਕਹਿ ਕੇ ਦਵਾਂਗੇ ਕਿ ਜੇ ਉੱਡੇ ਨਾ ਕਬੂਤਰ ਵਾਪਸ ਮੋੜ ਜਾਣ, ਬਚੇ ਨਾ ਉੱਡਣ ਇਹਨਾਂ ਦੇ।
ਠੀਕ ਹੈ ਜੀ।
ਹਾਂ, ਫੁੱਦੂ ਬਣਾ ਕੇ ਕੋਈ ਕਬੂਤਰ ਨਹੀਂ ਬਾਈ।
ਠੀਕ ਆ, ਠੀਕ ਆ, ਠੀਕ ਆ। ਬਾਈ ਬਾਈ ਜਿਹਨੇ ਉਡਾਏ ਵੇ ਹੁੰਦੇ ਉਹਨੂੰ ਤਾਂ ਚਲੋ ਪਤਾ ਹੀ ਹੁੰਦਾ।
ਹਾਂ, ਫੁੱਦੂ ਬਣਾ ਕੇ ਕੁਛ ਨਹੀਂ। ਆਪਾਂ ਆਹ ਰਿਹਾ ਦੋ ਬੈਠੇ ਨੇ, ਇਹਨਾਂ ਦਾ ਕੋਈ ਗਾਰੰਟੀ ਨਹੀਂ ਹੈ।
ਹਾਂ, ਇਹ ਤਾਂ ਇਹ ਤਾਂ ਟੋਰੀ ਹੈ।
ਠੀਕ ਆ, ਜਿਹੜੀ ਚੀਜ਼ ਦੀ। ਹਾਂ, ਇਹ ਟੋਰੀ ਨੇ।
ਠੀਕ ਆ।
ਹਾਂ,
ਬਾਕੀ ਬਾਈ ਜਿਹਨੇ ਲੈਣੇ ਹੋਏ ਵੀਰ ਨੇ, ਕਿਸੇ ਨੇ ਵੀ ਲੈਣੇ ਹੋਏ ਤਾਂ ਜ਼ਰੂਰ ਵੀਰ ਨਾਲ ਕੰਟੈਕਟ ਕਰ ਲਿਓ। ਤਾਂ ਆਪਾਂ ਨੰਬਰ ਦੇ ਦੇਣਾ, ਬਾਕੀ ਆਪਾਂ ਰੇਟ ਵੀ ਤੁਹਾਨੂੰ ਦੱਸ ਦਿੰਦੇ ਹਾਂ ਨਾ ਜੋ ਵੀ ਆ।
ਨੰਬਰ ਦੇ
ਬਾਕੀ ਬਾਈ ਨਾਲ ਹੀ ਗੱਲ ਕਰ ਲਿਓ ਤੁਸੀਂ, ਵੈਸੇ ਤਾਂ ਸਾਰਿਆਂ ਨਾਲੋਂ ਵਧੀਆ ਗੱਲ ਆ, ਕਿਉਂਕਿ ਵੀਰ ਨੇ ਬਾਈ ਵੀਰ ਦੇ ਕਬੂਤਰ ਆ, ਜੋ ਵੀ ਵੀਰ ਕਹੂੰਗਾ ਆਪਣਾ ਉਸ ਹਿਸਾਬ ਨਾਲ ਆਪਾਂ ਤੁਹਾਨੂੰ ਦੱਸ ਦਾਂਗੇ। ਬਾਈ ਦਾ ਨੰਬਰ ਪਾ ਦੇਣਾ ਆਪਾਂ ਨੇ।
ਜਿਹੜੇ ਅਗਲਾ ਖੁੱਡਾ ਛੱਡ ਕੇ ਇਹੀ ਰੱਖ ਲਵੇ, ਬਾਜ਼ੀਆਂ ਨਹੀਂ ਹਰਦਾ।
ਹੂੰ ਠੀਕ ਆ,
ਜਿਹੜੀ ਗੱਲ ਮੇਨ ਮੁੱਦੇ ਵਾਲੀ ਆ, ਖੁੱਡਾ ਛੱਡ ਕੇ ਇਹੀ ਰੱਖ ਲਵੇ ਬਸ ਜਿਹੜੇ ਦੇਤੇ ਨਾ, ਬਾਜ਼ੀਆਂ ਨਹੀਂ ਹਾਰੂਗਾ।
ਠੀਕ ਆ ਜੀ, ਠੀਕ ਆ,
ਜੇ ਪਿੰਡ ਨਾਲ ਦੇ ਪਿੰਡ ਵੀ ਕਬੂਤਰ ਚਲੇ ਜਾਏ, ਫੱਟੇ ਮੂੰਹ ਕਹਿ ਜਵੇ ਆਪਦੇ ਘਰੇ।
ਠੀਕ ਆ। ਚਲੋ ਠੀਕ ਆ ਬਾਈ, ਠੀਕ ਆ।
ਠੀਕ ਹੈ ਨਾ?
ਬਾਈ ਦਾ ਆਪਾਂ ਨੇ ਬਾਈ ਕੰਟੈਕਟ ਨੰਬਰ ਪਾ ਦੇਣਾ। ਠੀਕ ਹੈ ਜੀ। ਜਿਹੜੇ ਵੀਰ ਨੇ ਬਾਈ ਲੈਣੇ ਹੋਏ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਇਹ ਵੀਰ ਦਾ ਸੈਟਅਪ ਆ ਬਾਈ, ਆ ਜਾਲ ਲਾਇਆ ਵਾ ਵੀਰ ਨੇ, ਆ ਖੁੱਡੇ ਬਣਾਏ ਹੋਏ ਆ ਨਾ। ਠੀਕ ਹੈ ਜੀ। ਬਾਕੀ ਆਪਾਂ ਨੰਬਰ ਪਾ ਦੇਣਾ ਹੁਣ, ਜਿਹੜੇ ਵੀਰ ਨੂੰ ਜੋ ਪਸੰਦ ਆਏ ਬਾਈ ਕਬੂਤਰ ਲੈ ਸਕਦਾ, ਬਾਈ ਦਾ ਨੰਬਰ ਪਾ ਦੇਣਾ ਆਪਾਂ। ਠੀਕ ਆ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ।